ਧੰਨ ਧੰਨ ਬਾਬਾ ਨਿਰਭੈ ਸਿੰਘ ਜੀ, ਜਿਹਦੀ ਲਹਿ ਤੁਸੀਂ ਇਸ ਪਿੰਡ ਗੁਮਾਨਪੁਰ ਤੋਂ ਵਿਖਾ ਰਹੇ ਹਾਂ। ਐਨੂੰ, ਐਨੂੰ, ਐਨੂੰ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜੇ ਅਗਵਾਈ ਕਰ ਰਹੇ ਨੇ, ਜੋ ਸਤਿਗੁਰੂ ਨੇ ਬਖਸ਼ਿਆ ਸੀ, ਤੇ ਉਹਨਾਂ ਦੀ ਅਗਵਾਈ ਸਦਕਾ ਅੱਜ ਬਾਬਾ ਨਿਰਭੈ ਸਿੰਘ ਤੋਂ
ਦੇ ਨਾਲ ਨਾਲ, ਪੰਜ ਪਿਆਰੇ ਜੀ ਸੰਗਤਾਂ ਦੇ ਨਾਲ ਨਾਲ, ਪੰਜ ਪਿਆਰੇ ਜੀ ਸੰਗਤਾਂ ਦੇ ਨਾਲ ਨਾਲ, ਪੰਜ ਪਿਆਰੇ ਜੀ ਸੰਗਤਾਂ ਦੇ ਨਾਲ ਨਾਲ। ਚਾਰ ਸਾਹਿਬਜ਼ਾਦੇ ਜੀ ਸੰਗਤਾਂ ਦੇ ਨਾਲ ਨਾਲ, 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 ਕਲਗੀਆਂ ਵਾਲਾ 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 ਜੀ ਸੰਗਤਾਂ ਦੇ ਨਾਲ ਨਾਲ। ਬੜੀ ਬੜੀ ਕੀਮਤੀ ਸਤਸੰਗ ਦੀ ਘੜੀ, ਬੜੀ ਬੜੀ ਕੀਮਤੀ ਸਤਸੰਗ ਦੀ ਘੜੀ, ਬੜੀ ਬੜੀ ਕੀਮਤੀ ਸਤਸੰਗ ਦੀ ਘੜੀ, ਬੜੀ ਬੜੀ
ਵਾਹਿਗੁਰੂ ਜੀ ਕੀ ਫਤਿਹ।
ਨਿਰਭੈ ਸਿੰਘ ਜੀ ਦਾ ਸਥਾਨਾਂ ਤੋਂ ਨਗਰ ਕੀਰਤਨ ਚੱਲ ਰਿਹਾ ਵਾਹਿਗੁਰੂ ਜੀ। ਹੁੰਦਾ ਹੁੰਦਾ ਇੱਧਰੋਂ ਪਿੰਡ ਨੂੰ ਜਾ ਰਿਹਾ ਵਾਹਿਗੁਰੂ ਜੀ।
ਇਹ ਸਾਲਾਨਾ ਹੀ ਚੱਲ ਰਿਹਾ ਜੀ?
ਸਾਲਾਨਾ ਚੱਲਦਾ ਵਾਹਿਗੁਰੂ ਜੀ।
ਇਹ ਕਿਹੜਾ ਦਿਨ, ਕਿਹੜਾ ਵਾਰ ਜਦੋਂ ਇਹ ਚਲਾਇਆ ਜਾ ਰਿਹਾ ਜੀ?
ਵਾਹਿਗੁਰੂ ਜੀ, ਛੇਵੇਂ ਸਰਾਧ ਤੇ ਨਗਰ ਕੀਰਤਨ ਹੁੰਦਾ ਜੀ, ਸੱਤਵੇਂ ਤੇ ਮੇਲਾ ਹੁੰਦਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਅੱਜ ਨਗਰ ਕੀਰਤਨ ਕਿੱਥੋਂ ਚੱਲਿਆ ਜੀ?
ਨਗਰ ਕੀਰਤਨ ਸਾਡੇ ਸਾਰੇ ਪਿੰਡ ਦੇ ਸਾਂਝੇ ਗੁਰਦੁਆਰਾ ਸਾਹਿਬ ਸ੍ਰੀ ਬਾਬਾ ਨਿਰਭੈ ਸਿੰਘ ਜੀ ਸ਼ਹੀਦ, ਉਹਨਾਂ ਦੇ ਸਨਮਾਨ ਦੇ ਵਿੱਚ, ਦਿਨ ਦੇ ਵਿੱਚ ਹਰ ਸਾਲ ਨਗਰ ਕੀਰਤਨ ਨਿਕਲਦਾ ਹੈ। ਉਹਦੇ ਉਪਲਕਸ਼ ਵਿੱਚ ਹੀ ਅੱਜ ਨਗਰ ਕੀਰਤਨ ਨਿਕਲਿਆ ਹੈ। ਤੇ ਨਗਰ ਕੀਰਤਨ ਦੇ ਵਿੱਚ ਸਾਡੇ ਰੰਗਰੇਟਾ ਫੌਜ ਦੇ ਮੁੰਡਿਆਂ ਵੱਲੋਂ ਗੰਨੇ ਦੇ ਰਸ ਦਾ ਲੰਗਰ ਲਗਾਇਆ ਗਿਆ, ਜੋ ਕਿ ਤੁਹਾਨੂੰ ਸਾਹਮਣੇ ਦਿਖ ਰਿਹਾ, ਚੱਲ ਰਿਹਾ ਹੈ। ਤੇ ਗੰਨੇ ਦਾ ਰਸ ਸੰਗਤਾਂ ਪੀ ਪੀ ਕੇ ਨਿਹਾਲ ਹੋ ਰਹੀਆਂ ਨੇ ਤੇ ਨਾਲ ਗੁਣਗਾਨ ਕਰ ਰਹੇ ਨੇ ਪ੍ਰਭੂ ਦਾ। ਤੇ ਇਹ ਨਗਰ ਕੀਰਤਨ ਹਰ ਸਾਲ ਇਸੇ ਤਰ੍ਹਾਂ ਨਿਕਲਦਾ ਹੈ, ਇਸੇ ਤਰ੍ਹਾਂ ਸੰਗਤਾਂ ਸ਼ਰਧਾ ਤੇ ਉਤਸ਼ਾਹ ਨਾਲ ਭਾਗ ਲੈਂਦੀਆਂ ਨੇ।
ਹੁਣ ਤੁਸੀਂ ਦੱਸਣਾ ਵੀ ਕੱਲ੍ਹ।
ਕੱਲ੍ਹ 14 ਸਤੰਬਰ ਦਿਨ ਐਤਵਾਰ ਨੂੰ ਪਿੰਡ ਗੁਮਾਨਪੁਰਾ ਵਿਖੇ ਬਾਬਾ ਨਿਰਭੈ ਸਿੰਘ ਜੀ ਦੇ ਸ਼ਹੀਦੀ ਸਨਮਾਨ ਵਿੱਚ ਉਹਨਾਂ ਦੇ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਸਬੰਧ 'ਚ ਅੱਜ ਨਗਰ ਕੀਰਤਨ ਨਿਕਲਿਆ ਤੇ ਕੱਲ੍ਹ ਨੂੰ ਮੇਲਾ ਹੈ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ।
ਦੀ ਟੀਮ ਪਿੰਡ ਗੁਮਾਨਪੁਰਾ ਪਹੁੰਚੀ ਆ ਕਿ ਇੱਥੇ ਜਿਹੜਾ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਜੋ ਸ਼ਹੀਦ ਨੇ, ਉਹਨਾਂ ਦਾ ਅੱਜ ਮਹਾਨ ਨਗਰ ਕੀਰਤਨ ਚੱਲਿਆ ਔਰ ਇੱਥੇ ਗੁਰੂ ਸਾਹਿਬ ਦੇ ਬਖਸ਼ਿਸ਼, ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਗੁਰੂ ਕੇ ਬੇਟੇ, ਰੰਗਰੇਟੇ ਗੁਰੂ ਕੇ ਬੇਟੇ, ਉਹ ਖਿਤਾਬ ਬਖਸ਼ਿਸ਼ ਮਿਲਿਆ ਸੀ। ਔਰ ਅੱਜ ਜਿਹੜੀ ਰੰਗਰੇਟਾ ਫੌਜ ਵੱਲੋਂ, ਗੁਰੂ ਸਾਹਿਬ ਦੀ ਬਖਸ਼ਿਸ਼ ਫੌਜ ਵੱਲੋਂ ਅੱਜ ਜਿਹੜੀ ਸਮੂਹ ਸੰਗਤਾਂ ਨੂੰ ਠੰਡੇ ਮਿੱਠੇ ਗੰਨੇ ਦੇ ਰਸ ਦਾ ਜੋ ਅੰਮ੍ਰਿਤ ਛਕਾਇਆ ਜਾ ਰਿਹਾ ਔਰ ਇਹ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ, ਉਹ ਐਤਵਾਰ 14 ਤਰੀਕ ਨੂੰ, ਅੱਜ 13 ਤਰੀਕ ਨੂੰ ਜਿਹੜਾ ਮਹਾਨਗਰ ਕੀਰਤਨ ਨਿਕਲਿਆ ਸੀ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਚਾਂਦ ਸਟਾਰ ਅੰਮ੍ਰਿਤਸਰ। ਤੇ ਜੇ ਇਹ ਪ੍ਰਬੰਧਕ ਆ, ਇਹ ਹੈਗਾ ਟੀਚਰ ਸਾਹਿਬ ਨੇ ਪਵਨਪ੍ਰੀਤ ਸਿੰਘ ਜੀ ਔਰ ਇਹਨਾਂ ਦੇ ਸਾਥੀ ਜੀ, ਕੀ ਨਾਮ ਬੇਟਾ? ਹਾਂ ਬੇਟਾ, ਨਾਮ ਜੀ? ਹਾਂ ਬੇਟਾ, ਕੀ ਨਾਮ?
ਸਤਨਾਮ ਸਿੰਘ।
ਔਰ ਇਹਨਾਂ ਵੱਲੋਂ ਅੱਜ ਗੰਨੇ ਦੇ ਰਸ ਦਾ ਜੋ ਪਿਆਇਆ ਜਾ ਰਿਹਾ ਸਮੂਹ ਸੰਗਤਾਂ ਨੂੰ, ਔਰ ਇਹਨਾਂ ਵੱਲੋਂ ਅੱਜ ਦਾ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਹੋਵੇ।
ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਅੱਜ ਜੋ ਨਗਰ ਕੀਰਤਨ ਆ ਰਿਹਾ ਹੈ, ਤੋ ਸਭ ਸੰਗਤਾਂ ਇੱਥੇ ਸਤਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਨਿਭਾ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇਸ ਨਗਰ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ ਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ ਵਾਲੀਆਂ ਬਖਸ਼ਿਸ਼ਾਂ ਕਰਨ।
ਅੱਜ ਮੇਲੇ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਹੈ। ਕੱਲ੍ਹ ਮੇਲਾ ਬਹੁਤ ਭਰੇਗਾ ਹੁੰਮ ਹੁਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਰਹੇ ਗੁਰਦੁਆਰੇ ਦੀ ਸੇਵਾ ਨਿਭਾ ਰਹੇ ਨੇ, ਆਓ ਗੱਲ ਕਰਦੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਖਸੀਅਤ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੋਂ ਆਏ ਸਾਲ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋੜ ਮੇਲੇ ਮਨਾਏ ਜਾਂਦੇ ਨੇ। ਸਾਰੇ ਹੀ ਨਗਰ ਦੀ ਸੰਗਤ ਵੱਲੋਂ ਭੈਣੀ ਬਾਸਰਕਾ ਗੁਮਾਨਪੁਰਾ ਸੰਗਤਾਂ ਬੜੇ ਹੀ ਚਾਅ ਦੇ ਨਾਲ ਪਿਆਰ ਸਤਿਕਾਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਜੋ ਵੀ ਉਪਰਾਲੇ, ਲੰਗਰ ਦੇ ਉਪਰਾਲੇ ਚੱਲ ਰਹੇ ਨੇ। ਇਸੇ ਤਰ੍ਹਾਂ ਹੀ 5 ਜਨਵਰੀ ਨੂੰ ਜੋ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜੋ ਨਗਰ ਕੀਰਤਨ ਮਹਾਨ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਤੋਂ ਨਿਕਲਦਾ ਹੈ, ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਪੜਾਅ ਵੀ ਕਰਦੀਆਂ ਨੇ, ਸੇਵਾ ਵੀ ਨਿਭਾਉਂਦੀਆਂ ਨੇ। ਜੋ ਰੰਗਰੇਟੇ ਦਲ ਖਾਲਸਾ ਸਾਡੀ ਟੀਮ, ਜੋ ਝਾੜੂ ਵਾਲੀ ਟੀਮ ਪਹੁੰਚੀ ਹੈ, ਹਰ ਸਾਲ ਸੇਵਾ ਨਿਭਾਉਂਦੀ ਹੈ। ਸਾਡੇ ਨਗਰ ਦੇ ਵਿੱਚ ਕੋਈ ਵੀ ਜਾਤ ਪਾਤ ਦਾ ਇਹੋ ਜਿਹਾ ਕੋਈ ਵਿਤਕਰਾ ਨਹੀਂ ਹੈਗਾ। ਜੋ ਵੀ ਭਾਈਚਾਰਾ ਸਾਰਾ ਰਲ ਮਿਲ ਕੇ ਸੇਵਾ ਨਿਭਾਉਂਦਾ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਜੋ ਵੀ ਸੰਗਤਾਂ ਇੱਥੇ ਤੀਕਾਂ ਪਹੁੰਚਦੀਆਂ ਨੇ, ਹੁੰਮ ਹੁਮਾ ਕੇ ਖੁਸ਼ੀਆਂ ਖੁਸ਼ੀਆਂ ਵਾਹਿਗੁਰੂ ਦੇ ਪਰਿਵਾਰ ਤੋਂ ਖੁਸ਼ੀਆਂ ਲੈ ਕੇ।